ਜੀ ਸਤ ਜਿਵੇਂ ਕਿ ਦੇਖਣ ਦੇ ਵਿੱਚ ਆਇਆ ਹੈ ਕਿ ਜਿਵੇਂ ਹੁਣ ਮੌਨਸੂਨਸ ਵੀ ਸ਼ੁਰੂ ਹੋ ਚੁੱਕੇ ਹੈਗੇ ਤੇ ਜਿੰਨੇ ਵੀ ਖਾਲੀ ਪਰ ਪਲਾਟ ਹੈਗੇ ਜਿਨ੍ਹਾਂ ਦੀ ਚਾਰ ਦਿਵਾਰੀ ਨਹੀਂ ਹੈਗੀ ਹੈ ਉੱਥੇ ਜਿਹੜਾ ਪਾਣੀ ਉਹ ਖੜ ਜਾਂਦਾ ਹੈ ਜਾਂ ਪੂਰਾ ਕੜਕੜਦਾ ਉਹ ਕਾਰਪਣ ਜਾਂਦਾ ਉੱਥੇ ਲੋਕ ਆ ਕੇ ਸਿਰ ਜਾਂਦੇ ਹਨ ਤੇ ਚਾਰ ਦਿਵਾਰੀ ਨਾ ਹੋਣ ਕਾਰਨ ਇਹਨਾਂ ਪ੍ਰਾਈਵੇਟ ਥਾਵਾਂ ਤੇ ਕਾਫੀ ਗੰਦ ਤੇ ਢੇਰ ਲੱਗੇ ਹੋਏ ਹਨ ਸੋ ਸੇ ਇਹ ਡਾਇਰੈਕਸ਼ਨਸ پاس ਕੀਤੀਆਂ ਹੈਗੀਆਂ ਕਿ ਸਾਰੇ ਹੀ 플ੌਟ ਓਨਰਸ ਜਾਂ ਜਿਨ੍ਹਾਂ ਦੇ ਪੋゼਸ਼ਨ ਦੇ ਵਿੱਚ ਇਹ 플ੌਟਸ ਹੈਗੇ ਆ ਜਿਹੜੇ ਪ੍ਰਾਈਵੇਟ ਮਾਲਕੀ ਤਹਿਤ ਨੇ ਉਹ ਵੀ ਬਰਾਊਂਡ ਨੇ ਕਿ ਉਹ ਇਨਸ਼ੋਰ ਕਰਨ ਕਿ ਉਹਨਾਂ ਦਾ ਜਿਹੜਾ 플ੌਟ ਦਾ ਏਰੀਆ ਹੈ ਉਹ ਇੱਕਦਮ ਸਾਫ਼ ਸੁਥਰਾ ਹੋਵੇ ਉੱਥੇ ਕੋਈ ਪੂਰਾ ਖੜਕੜਟ ਨਾ ਹੋਵੇ ਤੇ ਉੱਥੇ ਜਿਹੜਾ ਗੰਦਾ ਪਾਣੀ ਖੜ ਰਿਹਾ ਹੈ ਉਹ ਵੀ ਨਾ ਖੜੇ ਉਹਦੇ ਲਈ ਭਾਵੇਂ ਤੁਸੀਂ ਆਪਣੀ ਚਾਰ ਦੀਵਾਰੀ ਕਰਾਓ ਫੈਂਸਿੰਗ ਕਰਾ ਲਓ ਕੰਕਰੀਟ ਦੀਆਂ ਸ਼ੀਟਾ ਲਗਾਓ ਜਾਂ ਤੁਸੀਂ ਉਸ ਚੀਜ਼ ਨੂੰ ਹੋਣ ਤੋਂ ਰੋਕੋ ਬਟ ਇਹ ਤੁਹਾਡੀ ਵੀ ਜ਼ਿੰਮੇਵਾਰੀ ਬਦੌਰ ਨਾਗਰਿਕ ਬਣਦੀ ਹੈ ਕਿ ਤੁਹਾਡੇ ਘਰ ਕੇ ਸ਼ਹਿਰ ਦੇ ਵਿੱਚ ਡੇਂਗੂ ਚਿਕਨਗੁਨੀਆ ਜਿਹੀ ਬਿਮਾਰੀਆਂ ਨਾ ਫੈਲਣ ਸੋ ਇਸ ਤੇ ਲਈ ਅਸੀਂ ਕਾਰਪੋਰੇਸ਼ਨ ਕਮਿਸ਼ਨਰ ਅਤੇ EDC UD ਜਿਹੜੇ ਸਾਡੇ ਅਰਬਨ ਡਿਵੈਲਪਮੈਂਟ ਦੇ ਰੀਸੀ ਹੈਗੇ ਆ ਤਾਂ ਜੋ ਜਿਹੜੇ ਸਾਡੇ ਸ਼ਹਿਰ ਤੇ ਟਾਊਨ ਹੈਗੇ ਸਾਰੇ ਆ ਦੇ ਵਿੱਚ ਜਿਹੜੀ ਇਹ ਸੰਗਤਸਿਆ ਦੇਖਣ ਨੂੰ ਆਈ ਹੈ ਜੇ ਇਹ ਆਪਣੇ ਪੱਧਰ ਤੇ ਸਫਾਈ ਕਰਾਂਦੇ ਆ ਤਾਂ ਜਿਹੜਾ ਉਹਦਾ ਖਰਚਾ ਹੈ ਸਫਾਈ ਤੇ ਜਿਹੜਾ ਆਇਆ ਹੈ ਪ੍ਰਾਈਵੇਟ 플ੌਟ ਨੂੰ ਸਾਫ ਕਰਾਨਾ ਉਹ ਵੀ ਤੁਹਾਡੇ ਤੋਂ ਰਿਕਵਰ ਹੋ ਸਕਦਾ ਹੈ ਕਿਉਂ ਕੀਤਾ ਜਾਵੇਗਾ ਇਸ ਤੋਂ ਇਲਾਵਾ ਜਿਹੜੀਆਂ ਧਾਰਾਵਾਂ ਹੈਗੀਆਂ ਅਪਰਾਧਿਕ ਤੇ ਜਿਹੜੀ এনवायरमेंट ਪ੍ਰੋਟੈਕਸ਼ਨ ਐਕਟ ਹੈ ਜਾਂ ਮਿਨਿਸਪਲ ਸੋਲਿਡ ਵੇਸ ਰੂਲਸ ਹੈ ਉਹ ਵੀ ਤੁਹਾਡੇ ਤੇ ਲਾਗੂ ਹੋਣਗੇ ਜਿਹਦੇ ਤੇ ਜੋ ਵੀ ਚਲਾਨ ਜਾਂ ਪਰਚਾ ਜਾਂ ਜੋ ਵੀ ਬਣਦਾ ਹੈਗਾ ਕੀਪਿੰਗ ਇਨ ਮਾਈਂਡ ਕਿ ਨਾਗਰਿਕਾਂ ਦੀ ਜਿਹੜੀ ਹੈਲਥ ਉਹ ਬਹੁਤ ਇੰਪੋਰਟੈਂਟ ਹੈ ਤੇ ਇਸ ਤਰ੍ਹਾਂ ਦੀ ਪ੍ਰਾਈਵੇਟ ਥਾਵਾਂ ਤੇ ਇਦਾਂ ਦੇ ਢੇਰ ਲੱਗਣ ਕਾਰਨ ਜਿਹੜੇ ਇਦਾਂ ਦੀਆਂ ਖਤਰਨਾਕ ਬਿਮਾਰੀਆਂ ਫੈਲ ਸਕਦੀਆਂ ਹੈਗੀਆਂ ਉਸ ਚੀਜ਼ ਨੂੰ ਰੋਕਣ ਲਈ ਸਾਰਿਆਂ ਦਾ ਸਾਥ ਜ਼ਰੂਰੀ ਤੇ ਲਾਜ਼ਮੀ ਹੈ ਸੋ ਮੈਂ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ ਕਿ ਇਹਨਾਂ ਆਰਡਰਾਂ ਦੀ ਜ਼ਰੂਰ ਪਾਲਣਾ ਕੀਤੀ ਜਾਵੇ